ਤਾਂ Shambhu Border ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ ਜਿਹੜੀ ਸਥਿਤੀ ਹੈ, ਉਹ ਬਹੁਤ ਹੀ ਤਣਾਅਪੂਰਨ ਬਣੀ ਹੋਈ ਹੈ, ਜਿਸ ਦੀ ਵਜ੍ਹਾ ਕਿ ਸਵੇਰ ਤੋਂ ਹੀ ਜਿਹੜੇ ਨੇ ਉਹ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
11 ਵਜੇ ਤੋਂ ਲੈ ਕੇ ਆਪਾਂ ਗੱਲ ਕਰੀਏ ਹੁਣ ਤੱਕ ਸ਼ਾਮ ਹੋ ਚੱਲੀ ਆ, ਟੀਅਰ ਗੈਸ ਦੇ ਗੋਲੇ ਲਗਾਤਾਰ ਸਿੱਟੇ ਜਾ ਰਹੇ ਨੇ ਔਰ ਨਾ ਕੇਵਲ ਸਿੱਧੇ ਬਲਕਿ ਜਿਹੜੇ ਨੇ ਉਹ ਡਰੋਨ ਦੇ ਰਾਹੀਂ ਵੀ। ਪਹਿਲਾਂ ਤਾਂ ਅੱਗੇ ਤੱਕ ਪਹੁੰਚ ਸੀ, ਹੁਣ ਤੁਸੀਂ ਦੇਖ ਲਓ ਵੀ ਜਿੱਥੇ ਮੈਂ ਖੜਾ ਇਸ ਤੋਂ ਵੀ ਪਿਛਲੇ ਪਾਸੇ ਤੱਕ ਜਿਹੜੇ ਨੇ ਡਰੋਨ ਦੇ ਰਾਹੀਂ ਜਿਹੜੇ ਨੇ ਉਹ ਗੋਲੇ ਸੁੱਟੇ ਗਏ ਨੇ। ਕੁਝ ਨੌਜਵਾਨ ਵੀਰ ਨਾਲ ਗੱਲਬਾਤ ਕਰਾਂਗੇ। ਕਿਵੇਂ ਬਾਈ ਜੀ, ਅੱਜ ਕਿਵੇਂ ਰਹੇ? 13 ਤਰੀਕ ਤੋਂ ਬਾਅਦ ਅੱਜ ਦੇ ਹਾਲਾਤ ਕਿਵੇਂ ਨੇ?
ਬਹੁਤ ਬੁਰੇ ਹਾਲਾਤ ਹੈ ਜੀ। ਡਰੋਨ ਰਾਹੀਂ ਗੋਲੇ ਸਿੱਟ ਰਹੇ ਆ ਜੀ ਸਾਡੇ ਇੱਧਰ। ਬਹੁਤ ਆਪਣੇ ਜ਼ਿਮੀਂਦਾਰ ਭਾਈ ਸਾਰੇ ਫੱਟੜ ਕਰਤੇ ਜੀ ਬਹੁਤ ਜ਼ਿਆਦਾ।
ਬਿਨਾਂ ਗੱਲੋਂ ਨਜਾਇਜ਼ ਗੋਲੇ ਸਿੱਟ ਰਹੇ ਆ ਜੀ। ਅੱਗੇ ਅਸੀਂ ਖੜੇ ਸੀਗੇ, ਸਿਰਫ ਖੜੇ ਖੜਿਆਂ ਤੇ ਗੋਲੇ ਸੱਟੇ ਆ, ਹੱਥ ਤੇ ਮਾਰਿਆ ਤੇ ਇੱਧਰ ਪੱਟ ਤੇ ਜ਼ਖਮੀ ਕਰ ਦਿੱਤਾ।
ਨਾ ਕੋਈ ਉਹਨਾਂ ਨਾਲ ਛੇੜਖਾਨੀ ਕਰ ਰਹੇ ਆਪਾਂ, ਬਿਨਾਂ ਮਤਲਬ ਤੋਂ ਸੱਟ ਰਹੇ ਆ।
ਕੁਛ ਨਹੀਂ ਕੀਤਾ ਸੀਗਾ, ਸਿਰਫ ਖੜੇ ਸੀਗੇ ਤੇ ਖੜੇ ਖੜਿਆਂ ਸਾਡੇ ਤੇ ਗੋਲੇ ਮਾਰੇ ਉਹਨਾਂ ਨੇ।
ਕਿਸਾਨ ਲੀਡਰ ਵੀ ਗਏ ਸੀ, ਉਹਨਾਂ ਦੇ ਪਿੱਛੋਂ ਵੀ ਕਹਿੰਦੇ ਗੋਲੇ ਸਿੱਟੇ ਗਏ ਨੇ।
ਹਾਂਜੀ ਹਾਂਜੀ, ਉਹਨਾਂ ਦੇ ਪਿੱਛੇ ਸੱਟੇ ਆ। ਉਹਦਾ ਕਿਸੇ ਦਾ ਲਿਹਾਜ਼ ਕਰੇ ਨਹੀਂ ਰਹੇ ਜੀ। ਉਹਨਾਂ ਨੂੰ ਤਾਂ ਐਂ ਆ ਵੀ ਇਹਨਾਂ ਨੂੰ ਖਤਮ ਕਰਨਾ ਜੀ ਪੰਜਾਬੀ ਕੌਮ ਨੂੰ। ਬਹੁਤ ਬੁਰੇ ਹਾਲਾਤ ਹੈ ਜੀ।
ਹਾਲਾਤ ਮਾੜੇ। ਤੁਹਾਨੂੰ ਦੱਸ ਦਈਏ ਕਿ ਹੁਣ ਤੋਂ ਥੋੜੀ ਦੇਰ ਪਹਿਲਾਂ ਜਿਹੜੇ ਕਿਸਾਨ ਲੀਡਰ ਨੇ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ, ਉਹਨਾਂ ਦੇ ਵੱਲੋਂ ਵੀ ਜਿਹੜੀ ਜਾ ਕੇ ਉੱਧਰ ਬਾਰਡਰ ਦੇ ਉੱਪਰ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਗੱਲਬਾਤ ਕੀਤੀ ਵੀ ਗਈ, ਪਰ ਜਿੱਦਾਂ ਹੀ ਉਹ ਵਾਪਸ ਮੁੜੇ ਤਾਂ ਉਹਨਾਂ ਦੇ ਉੱਪਰ ਵੀ ਜਿਹੜੇ ਹੈਗੇ ਨੇ ਉਹ ਟੀਅਰ ਗੈਸ ਦੇ ਗੋਲੇ ਦਾਗੇ ਗਏ ਨੇ। ਤਾਂ ਲਿਹਾਜ਼ਾ ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿਸ ਤਰੀਕੇ ਦੀ ਜਿਹੜੀ ਸਥਿਤੀ ਇਸ ਵੇਲੇ ਹੈ। ਤੁਸੀਂ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਨੌਜਵਾਨ ਉਤਾਵਲੇ ਨੇ ਕਿ ਕਦੋਂ ਜਿਹੜੇ ਉਹਨਾਂ ਦੇ ਲੀਡਰ ਨੇ ਉਹਨਾਂ ਨੂੰ ਇਸ਼ਾਰਾ ਕਰ ਰਹੇ, ਕਿਉਂਕਿ ਟਰੈਕਟਰ, ਟਰਾਲੀਆਂ, ਪੋਕਲੇਨ, ਕਰੇਨਾਂ, ਜੇਸੀਬੀ ਸਭ ਕੁਝ ਤਿਆਰ ਆ। ਉਹ ਕਹਿੰਦੇ ਵੀ ਤੁਸੀਂ ਇੱਕ ਵਾਰ ਕਹਿਣ ਦੀ ਲੋੜ ਆ, ਪਰ ਦੂਸਰੇ ਪਾਸੇ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਆ ਉਸ ਨੂੰ ਵੀ ਮੇਨਟੇਨ ਰੱਖਣਾ। ਕਿਤੇ ਨਾ ਕਿਤੇ ਲੀਡਰ ਕਹਿ ਰਹੇ ਨੇ ਕਿ ਜੋਸ਼ ਦੇ ਵਿੱਚ ਆ ਕੇ ਆਪਾਂ ਹੋਸ਼ ਨਹੀਂ ਖੋਣੇ ਹੈਗੇ, ਸ਼ਾਂਤਮਈ ਢੰਗ ਦੇ ਨਾਲ ਜਿਹੜਾ ਪ੍ਰੋਟੈਸਟ ਆ, ਜਿਸ ਤਰੀਕੇ ਦੇ ਨਾਲ ਦਿੱਲੀ ਦੀਆਂ ਬਰੂਹਾਂ ਦੇ ਉੱਪਰ 13 ਮਹੀਨੇ ਬੈਠੇ ਸੀ, ਉਸੇ ਤਰੀਕੇ ਦੇ ਨਾਲ ਇੱਥੇ ਵੀ ਆਪਾਂ ਜਿਹੜਾ ਹੈ ਸ਼ਾਂਤਮਈ ਨਾਲ ਰਹਿ ਕੇ ਜਿਹੜਾ ਜ਼ਬਰ ਦਾ ਜਿਹੜਾ ਮੁਕਾਬਲਾ ਉਹ ਸਬਰ ਦੇ ਨਾਲ ਕਰਨਾ। ਤਾਂ ਇੱਕ ਸੇਧ ਦਿੰਦੇ ਹੋਏ ਇੱਕ ਨੌਜਵਾਨਾਂ ਨੂੰ ਠਰਮੇ ਦੇ ਨਾਲ ਕੰਮ ਲੈਣ ਦੀ ਜਿਹੜੀ ਨਸੀਹਤ ਦਿੱਤੀ ਜਾ ਰਹੀ ਹੈ। ਪਰ ਦੂਸਰੇ ਪਾਸੇ ਸਥਿਤੀ ਹਾਲਾਤ ਇਹ ਹੋ ਰਹੀ ਹੈ ਕਿ ਜਿਹੜੇ ਨੌਜਵਾਨ ਨੇ ਉਹ ਗੱਲ ਸੁਣਨ ਨੂੰ ਤਿਆਰ ਨਹੀਂ। ਉਹ ਕਹਿ ਰਹੇ ਨੇ ਕਿ ਤੁਸੀਂ ਇੰਨੀ ਵਾਰ ਉਹਨਾਂ ਨੇ ਜਿਹੜਾ ਹੈ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ ਤਾਂ ਹਰ ਵਾਰ ਅਸੀਂ ਚੁੱਪ ਕਿਉਂ ਬੈਠੀਏ? ਤਾਂ ਇਸੇ ਕਸ਼ਮਕਸ਼ੀ ਦੇ ਵਿੱਚ, ਰੇੜਕੇ ਦੇ ਵਿੱਚ ਨੌਜਵਾਨਾਂ ਨੂੰ ਰੋਕ ਕੇ ਰੱਖਿਆ ਹੋਇਆ। ਬਾਰ-ਬਾਰ ਜਥੇਬੰਦੀਆਂ ਨੌਜਵਾਨਾਂ ਨੂੰ ਅਪੀਲ ਕਰ ਰਹੀਆਂ। ਤੁਸੀਂ ਦੇਖੋ, ਜਿੱਥੇ ਤੱਕ ਵੀ ਕੈਮਰੇ ਦੀ ਨਜ਼ਰ ਜਾਂਦੀ ਆ ਤਾਂ ਤੁਹਾਨੂੰ ਵੱਡਾ ਇੱਕ ਨੌਜਵਾਨਾਂ ਦਾ ਇਕੱਠ, ਵੱਡਾ ਹਜੂਮ ਨਜ਼ਰ ਆਵੇਗਾ। ਇਹ ਸਿਰਫ ਇੱਥੇ ਹੀ ਨਹੀਂ, Shambhu Border ਦੇ ਆਲੇ ਦੁਆਲੇ ਜਿੰਨੇ ਵੀ ਹੋਰ ਵੀ ਜਿਹੜੇ ਖੇਤ ਨੇ, ਤਾਂ ਘੱਟੋ ਘੱਟ 20-20, 25-25, 30-30 ਕਿੱਲਿਆਂ ਦੇ ਵਿੱਚ ਵੀ ਜਿਹੜੇ ਨੌਜਵਾਨ ਨੇ ਉਹ ਥੱਲੇ ਬੈਠੇ ਹੋਏ ਨੇ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਨੌਜਵਾਨ ਪਹੁੰਚੇ ਨੇ, ਕਿਉਂਕਿ ਅੱਜ 21 ਤਰੀਕ ਸੀ, 21 ਫਰਵਰੀ ਨੂੰ ਸਵੇਰੇ 11 ਵਜੇ ਦਿੱਲੀ ਕੂਚ ਕਰਨ ਦੀ ਕਾਲ ਸੀ। ਉਸ ਦੇ ਸੰਬੰਧ ਦੇ ਵਿੱਚ ਪੰਜਾਬ ਭਰ ਚੋਂ, ਨਾ ਕੇਵਲ ਪੰਜਾਬ ਤੋਂ ਬਲਕਿ ਰਾਜਸਥਾਨ, ਹੋਰ ਸਟੇਟਾਂ ਚੋਂ ਵੀ ਜਿਹੜੇ ਕਿਸਾਨ ਨੇ ਉਹ ਇਸ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਸੰਘਰਸ਼ ਨੂੰ ਸਮਰਥਨ ਕਰਨ ਦੇ ਲਈ ਪਹੁੰਚੇ ਸੀ। ਪਰ ਹਲੇ ਜਿਹੜੀ ਸਥਿਤੀ ਆ ਉਹ ਸਵੇਰ ਦੀ ਜਿਉਂ ਦੀ ਤਿਉਂ ਬਣੀ ਹੋਈ ਹੈ। ਔਰ Shambhu Border ਦੇ ਉੱਪਰ ਦੇਖ ਸਕਦੇ ਹੋ ਕਿ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜੇ ਨੇ ਉਹ ਕਰੀਬ ਕਰੀਬ 100 ਦੇ ਕਰੀਬ, ਮੇਰੇ ਖਿਆਲ ਹੈ ਬਾਈ 100 ਦੇ ਕਰੀਬ ਤਾਂ ਗੋਲੇ ਦਾਗਤੇ ਹੋਣਗੇ ਟੀਅਰ ਗੈਸ ਦੇ ਉਹਨਾਂ ਨੇ।
ਵੱਧ ਦਾਗਦੇ ਹੁਣ ਜੀ। ਸਵੇਰ ਦੇ ਚੱਲ ਰਹੇ ਆ, ਜਦੋਂ 11 ਵਜੇ ਦਾ ਟਾਈਮ ਸੀਗਾ ਉਦੋਂ ਇੱਥੇ ਆ ਕੇ ਖੜ ਗਏ ਸੀਗੇ, ਉਦੋਂ ਦੇ ਚੱਲ ਰਹੇ ਆ। ਹੁਣ ਜਦੋਂ ਦੇ ਆਪਣੇ ਕਿਸਾਨ ਆਗੂ ਗਏ ਆ ਉਦੋਂ ਤੋਂ ਸਮਾਂ ਜ਼ਿਆਦਾ ਕਰੀ ਉਹਨਾਂ ਨੇ, ਉਹ ਡਰੋਨ ਰਾਹੀਂ ਵੀ ਕਰੇ, ਹੋਰ ਆਪਣਾ ਦੂਜੇ ਰਾਹੀਂ।
ਨੌਜਵਾਨ ਵੀਰ ਬੈਠਾ ਫੱਟੜ ਹੋਇਆ ਸੀ, ਹੱਥ ਦੇ ਉੱਪਰ ਸੱਟ ਲੱਗੀ ਆ। ਹਾਂਜੀ ਬਾਈ।
ਵੀਰ ਜੀ, ਗੋਲੇ ਤਾਂ ਗੋਲੇ, ਨਾਲ ਦੇ ਨਾਲ ਇਹ ਪਲਾਸਟਿਕ ਦੀ ਜਿਹੜੀ ਗੋਲੀਆਂ ਰਬੜ ਦੀਆਂ ਹੁੰਦੀਆਂ ਨੇ ਉਹ ਵੀ ਨਾਲ ਦੀ ਨਾਲ ਚਲਾ ਰਹੇ ਨੇ। ਇਹਨਾਂ ਦੇ ਕੋਲ ਇਹਦਾ ਆਰਡਰ ਨਹੀਂ, ਅਸੀਂ ਕੋਈ ਨਜਾਇਜ਼ ਨਾ ਕੋਈ ਅੱਗੇ ਜਾ ਕੇ ਨੌਜਵਾਨ ਕੁਝ ਗਲਤ ਕਰ ਰਿਹਾ ਹੈ, ਉਹ ਸਿਰਫ ਅੱਗੇ ਜਾ ਕੇ ਖੜੇ ਆ, ਉਹਨਾਂ ਤੇ ਵੀ ਉਹ Attack ਕਰਦੇ ਨੇ ਜੀ। ਮੈਂ ਸਿਰਫ ਅੱਗੇ ਜਾ ਕੇ ਖਲੋਤਾ ਸੀਗਾ ਉੱਥੇ, ਤੇ ਉੱਥੇ ਖੜੇ ਖੜੇ ਤੇ ਉਹਨਾਂ ਨੇ ਗੋਲਾ ਸੱਟਿਆ ਤੇ ਇੱਥੇ ਹੱਥ ਤੇ ਸੱਟ ਲੱਗੀ ਤੇ ਬਾਅਦ ਚ ਪੱਟ ਤੇ ਸੱਟ ਲੱਗੀ। ਅਸੀਂ ਸਿਰਫ ਖੜੇ ਸੀਗੇ ਅੱਗੇ ਜਾ ਕੇ, ਉਹ ਜਦੋਂ ਹੀ ਅੱਗੇ ਜਾ ਕੇ ਕੋਈ ਖੜਦਾ ਤੇ ਜਦੋਂ ਹੀ ਗੋਲੇ ਸੱਟਣ ਲੱਗ ਜਾਂਦੇ ਨੇ। ਦੇਖੋ ਜੀ, ਕੋਈ ਅਸੀਂ ਨਜਾਇਜ਼ ਕੋਈ ਗਲਤ ਤਾਂ
ਜੀ, ਇੱਕ ਗੋਲੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਦ ਆ ਕੇ ਸਿੱਧੀ ਵੱਜਦੀ ਹੈ ਬਿਨਾਂ ਆਵਾਜ਼ ਤੋਂ। ਇਦਾਂ ਦੀਆਂ ਹਥਿਆਰ ਵਰਤ ਰਹੇ ਆ ਜੀ ਉਹ।
ਸਿੱਧੀਆਂ ਗੋਲੀਆਂ ਚਲਾ ਰਹੇ ਨੇ। ਤਾਂ ਕਹਿ ਰਹੇ ਨੇ ਕਿ ਖਬਰ ਇਹ ਵੀ ਆ ਰਹੀ ਹੈ ਕਿ ਜਿਹੜੀ ਖਨੌਰੀ ਬਾਰਡਰ ਦੇ ਉੱਪਰ ਵੀ ਜਿਹੜਾ ਇੱਕ ਨੌਜਵਾਨ ਆ ਉਸ ਦੀ ਡੈਥ ਹੋ ਚੁੱਕੀ ਆ। ਉਸ ਦਾ ਵੀ ਜਿਹੜੀ ਹਲੇ ਖਬਰ ਆ ਰਹੀ ਹੈ ਕਿ ਗੋਲੀ ਲੱਗਣ ਦੇ ਨਾਲ ਡੈਥ ਹੋਈ ਆ, ਸਿਰ ਦੇ ਵਿੱਚ ਜਿਹੜੀ ਗੋਲੀ ਲੱਗਣ ਦੀ ਖਬਰ ਆ ਰਹੀ। ਤਾਂ ਉਸ ਤੋਂ ਬਾਅਦ ਜਿਹੜਾ ਹੈ ਇੱਥੇ ਵੀ Shambhu Border ਦੇ ਉੱਪਰ ਵੀ ਨੌਜਵਾਨਾਂ ਦੇ ਵਿੱਚ ਗੁੱਸਾ ਜਿਹੜਾ ਰੋਹ ਆ ਉਹ ਵੱਧ ਗਿਆ। ਪਰ ਹਾਲ ਜਿਹੜੇ ਸਥਿਤੀ ਆ ਕਹਿ ਸਕਦੇ ਹਾਂ ਕਿ ਤਣਾਅਪੂਰਨ ਬਣੀ ਹੋਈ ਹੈ ਔਰ ਦੇਖਣਾ ਹੋਵੇਗਾ ਕਿ ਜਿਹੜਾ ਆਉਣ ਵਾਲਾ ਕੁਝ ਸਮਾਂ ਜਾਂ ਟਾਈਮ ਆ ਕਿ ਕੇਂਦਰ ਸਰਕਾਰ ਦੇ ਵੱਲੋਂ ਹਲੇ ਕੋਈ ਇਦਾਂ ਦੀ ਜਾਂ ਕਿਸਾਨ ਜਥੇਬੰਦੀ ਦੇ ਵਿਚਕਾਰ ਕੋਈ ਗੱਲਬਾਤ ਦਾ ਜਿਹੜਾ ਰਸਤਾ ਨਿਕਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਕੈਮਰਾਮੈਨ ਕੁਲਦੀਪ ਦੇ ਨਾਲ ਭੁੱਲਰਜੀਤ ਸਿੰਘ, DainikSavera, Shambhu Border.